ਹਾਂਜੀ ਵਿਦਿਆਰਥੀਓ, I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਕਰਾਂਗੇ ਪੰਜਾਬੀ ਲੋਕ ਨਾਚ ਗਿੱਧਾ। ਤੇ ਇਹ ਇੱਕ ਲੇਖ ਹੈਗਾ ਤੇ ਇਸ ਦੇ ਲੇਖਕ ਹਨ ਸੁਖਦੇਵ ਸੁਖਦੇਵ ਮਾਦਪੁਰੀ। ਤੇ ਅੱਜ ਆਪਾਂ ਕਰਾਂਗੇ ਇਸ ਦੇ ਕੁਐਸਚਨ ਆਨਸਰ। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਵੀ ਜੇ ਹਾਲੇ ਤੱਕ ਤੁਸੀਂ ਚੈਨਲ ਨੂੰ subscribe ਨਹੀਂ ਕੀਤਾ ਤਾਂ ਚੈਨਲ ਨੂੰ subscribe ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ। ਤਾਂ ਆਪਾਂ ਸਟਾਰਟ ਕਰਦੇ ਹਾਂ। ਇਸ ਦਾ ਪਹਿਲਾ ਕੁਐਸਚਨ ਹੈਗਾ ਕਿ ਲੋਕ ਨਾਚ ਕਿਸ ਨੂੰ ਆਖਦੇ ਹਨ? ਜਦੋਂ ਕੋਈ ਮਨੁੱਖ ਆਪਣੇ ਮਨ ਦੀ ਖੁਸ਼ੀ ਦਾ ਪ੍ਰਗਟਾਵਾ ਵਜਦ ਵਿੱਚ ਆ ਕੇ ਸਰੀਰਕ ਹਰਕਤਾਂ ਰਾਹੀਂ ਕਰਦਾ ਹੈ ਅਤੇ ਉਹ ਰਾਗ ਅਤੇ ਤਾਲ ਦੇ ਸੁਮੇਲ ਨਾਲ ਨੱਚ ਉੱਠਦਾ ਹੈ ਅਤੇ ਇੱਕ ਮਨੁੱਖ ਦੀ ਖੁਸ਼ੀ ਵਿੱਚ ਸ਼ਾਮਲ ਹੋਣ ਦੇ ਲਈ ਜਦੋਂ ਉਸਦੇ ਜਿਹੜੇ ਦੂਸਰੇ ਸਾਥੀ ਹੁੰਦੇ ਨੇ ਉਸ ਦੇ ਨਾਲ ਰਲ ਮਿਲ ਕੇ ਨੱਚਣ ਲੱਗਦੇ ਹਨ, ਤਾਂ ਇਹ ਇੱਕ ਇਹ ਨਾਚ ਹੈ ਜਿਹੜਾ ਉਹ ਸਮੂਹਿਕ ਨਾਚ ਦਾ ਰੂਪ ਧਾਰਨ ਕਰ ਲੈਂਦਾ ਹੈ। ਇਸ ਨੂੰ ਲੋਕ ਨਾਚ ਕਹਿੰਦੇ ਹਨ। ਤਾਂ ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ ਕਿ ਪੰਜਾਬ ਦੇ ਲੋਕ ਨਾਚ ਕਿਹੜੇ ਕਿਹੜੇ ਹਨ? ਤਾਂ ਇਸ ਦਾ ਆਨਸਰ ਹੈਗਾ ਗਿੱਧਾ, ਝੂਮਰ, ਭੰਗੜਾ, ਲੁੱਡੀ, ਧਮਾਲ, ਸੰਮੀ, ਕਿੱਕਲੀ ਆਦਿ ਪੰਜਾਬ ਦੇ ਲੋਕ ਨਾਚ ਹਨ। ਅਗਲਾ ਕੁਐਸਚਨ ਹੈਗਾ, ਗਿੱਧਾ ਕਦੋਂ ਪਾਇਆ ਜਾਂਦਾ ਹੈ? ਤਾਂ ਇਸ ਦਾ ਆਨਸਰ ਹੈਗਾ ਕਿ ਗਿੱਧਾ ਕਿਸੇ ਵੀ ਖੁਸ਼ੀ ਦੇ ਮੌਕੇ ਉੱਤੇ ਪਾਇਆ ਜਾ ਸਕਦਾ ਹੈ। ਵਿਆਹ ਸ਼ਾਦੀ ਦੇ ਮੌਕੇ 'ਤੇ ਵਿਸ਼ੇਸ਼ ਤੌਰ 'ਤੇ ਗਿੱਧਾ ਪਾਇਆ ਜਾਂਦਾ ਹੈ। ਸਾਉਣ ਦੇ ਮਹੀਨੇ ਵਿੱਚ ਕੁੜੀਆਂ ਨੇ ਜਿਹੜੀਆਂ ਉਹ ਤੀਆਂ ਦੇ ਤਿਉਹਾਰ 'ਤੇ ਗਿੱਧਾ ਪਾਉਂਦੀਆਂ ਹਨ, ਮੁਟਿਆਰਾਂ ਪੀਂਘਾਂ ਝੂਟਦੀਆਂ ਹਨ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਮੁਟਿਆਰਾਂ ਗਿੱਧਾ ਕਿਵੇਂ ਪਾਉਂਦੀਆਂ ਹਨ? ਤਾਂ ਇਸ ਦਾ ਆਨਸਰ ਹੈਗਾ, ਇੱਕ ਗੋਲ ਦਾਇਰਾ ਬਣਾ ਕੇ ਇੱਕ ਮੁਟਿਆਰ ਵਿੱਚ ਢੋਲਕੀ ਲੈ ਕੇ ਬੈਠਦੀ ਹੈ, ਢੋਲਕੀ ਵੱਜਦੀ ਹੈ ਅਤੇ ਇੱਕ ਕੁੜੀ ਬਾਂਹ ਉਲਾਰ ਕੇ ਬੋਲੀ ਪਾਉਂਦੀ ਹੋਈ ਦਾਇਰੇ ਵਿੱਚ ਚਾਰੇ ਪਾਸੇ ਘੁੰਮਦੀ ਹੈ। ਬੋਲੀ ਦੇ ਆਖਰੀ ਟੱਪੇ ਨੂੰ ਸਾਰੀਆਂ ਕੁੜੀਆਂ ਚੁੱਕ ਲੈਂਦੀਆਂ ਹਨ ਅਤੇ ਤਾੜੀ ਮਾਰ ਕੇ ਤਾਲ ਦਿੰਦੀਆਂ ਹਨ। ਇਸ ਸਮੇਂ ਦਾਇਰੇ ਵਿੱਚੋਂ ਨਿਕਲ ਕੇ ਦੋ ਕੁੜੀਆਂ ਨੱਚਣ ਲੱਗ ਪੈਂਦੀਆਂ ਹਨ। ਇਸ ਤਰ੍ਹਾਂ ਗਿੱਧਾ ਲਗਾਤਾਰ ਮਘਦਾ ਰਹਿੰਦਾ ਹੈ, ਭਾਵ ਭਖਦਾ ਰਹਿੰਦਾ ਹੈ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਮੁਟਿਆਰਾਂ ਦੇ ਗਿੱਧੇ ਅਤੇ ਮਰਦਾਂ ਦੇ ਗਿੱਧੇ ਵਿੱਚ ਕੀ ਅੰਤਰ ਹੈ? ਤਾਂ ਇਸ ਦਾ ਆਨਸਰ ਹੈਗਾ, ਮਰਦਾਂ ਦੇ ਗਿੱਧੇ ਵਿੱਚ ਮੁਟਿਆਰਾਂ ਦੇ ਗਿੱਧੇ ਵਾਲਾ ਰੰਗ ਨਹੀਂ ਹੁੰਦਾ। ਗਿੱਧਾ ਪਾਉਣ ਦਾ ਢੰਗ ਹੈ ਤਾਂ ਮੁਟਿਆਰਾਂ ਵਾਲਾ ਹੀ ਹੈ, ਪਰ ਮਰਦ ਦੇ ਗਿੱਧੇ ਵਿੱਚ ਮੁਟਿਆਰਾਂ ਦੇ ਨਾਚ ਵਾਲੀ ਜਿਹੜੀ ਲਚਕ ਆ ਉਹ ਨਹੀਂ ਹੁੰਦੀ। ਇਸ ਵਿੱਚ ਬਹੁਤਾ ਜ਼ੋਰ ਬੋਲੀਆਂ ਉੱਤੇ ਹੀ ਹੁੰਦਾ ਹੈ।
ਉਸ ਤੋਂ ਬਾਅਦ ਵਾਲੇ ਆਪਣਾ ਕੁਐਸਚਨ ਹੈਗਾ ਕਿ ਔਖੇ ਸ਼ਬਦਾਂ ਦੇ ਅਰਥ। ਤਾਂ ਪਹਿਲਾ ਕੁਛ ਵਰਡ ਹੈਗਾ ਆਪਣਾ ਅਵਸਰ, ਤਾਂ ਉਸ ਦਾ ਅਰਥ ਹੈਗਾ ਮੌਕਾ, ਸਮਾਂ। ਉਸ ਤੋਂ ਬਾਅਦ ਹੈਗਾ ਗੋਲ ਦਾਇਰਾ, ਤਾਂ ਉਸ ਦਾ ਅਰਥ ਹੈਗਾ ਗੋਲ ਚੱਕਰ ਜਾਂ ਘੇਰਾ। ਉਸ ਤੋਂ ਬਾਅਦ ਹੈਗਾ ਅਨੂਠਾ। ਅਨੂਠੇ ਦਾ ਅਰਥ ਹੁੰਦਾ ਅਨੋਖਾ ਜਾਂ ਅਚਰਜ, ਜੋ ਕਿ ਦੇਖਣ ਦੇ ਵਿੱਚ ਬਿਲਕੁਲ ਹੀ ਵੱਖ ਹੋਵੇ। ਅੰਤਰਾ ਹੁੰਦਾ ਕਿਸੇ ਗੀਤ ਵਿੱਚ ਟੇਕ ਜਾਂ ਸਥਾਈ ਤੋਂ ਛੁੱਟ ਬਾਕੀ ਜਿਹੜੀ ਤੁਕਾਂ ਹੁੰਦੀਆਂ ਨੇ ਉਹ। ਜੇਡ ਜਿੱਡਾ, ਜਿੰਨਾ ਵੱਡਾ। ਬਰੋਟੇ ਹੁੰਦੇ ਆ ਬੋਹੜ ਦਾ ਦਰਖਤ ਹੁੰਦਾ ਅਤੇ ਢਾਬ ਹੁੰਦੀ ਆ ਕੱਚਾ ਤਲਾਬ, ਟੋਭਾ ਪਾਣੀ ਨਾਲ ਪਾਣੀ ਦਾ ਭਰਿਆ ਹੋਇਆ ਡੂੰਘਾ ਟੋਆ। ਬਰੰਗ ਹੁੰਦਾ ਬਿਨਾਂ ਟਿਕਟ ਜਾਂ ਘੱਟ ਟਿਕਟਾਂ ਲੱਗੀ ਚਿੱਠੀ। ਬਲਾ ਹੁੰਦੀ ਆ ਬਹੁਤ ਜਾਂ ਗਜ਼ਬ ਦਾ। ਪ੍ਰਤਿਭਾ ਹੁੰਦੀ ਆ ਕੁਦਰਤੀ ਯੋਗਤਾ, ਸੂਖਮ ਬੁੱਧੀ। ਸੁਰਜੀਤ ਹੁੰਦਾ ਜਿਉਂਦਾ, ਜਿੰਦਾ, ਹਰਿਆ ਭਰਿਆ ਜਾਂ ਜਿੰਦਾ ਦਮ। ਉਸ ਤੋਂ ਬਾਅਦ ਵਾਲਾ ਆਪਣਾ ਕੁਐਸਚਨ ਹੈਗਾ ਵਾਕਾਂ ਵਿੱਚ ਵਰਤਣਾ ਗਾ। ਆਪਣੇ ਕੋਲ ਪਹਿਲਾ ਵਾਕ ਹੈਗਾ ਪ੍ਰਗਟਾਵਾ। ਉਸ ਨੇ ਨੱਚ ਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕੀਤਾ। ਮਨਮੋਹਕ ਹੁੰਦਾ ਪਹਾੜਾਂ ਦੇ ਦ੍ਰਿਸ਼ ਮਨਮੋਹਕ ਹੁੰਦੇ ਹਨ। ਉਸ ਤੋਂ ਬਾਅਦ ਹੈਗਾ ਹਾਵ ਭਾਵ। ਉਸਦੇ ਹਾਵ ਭਾਵ ਉਸਦੀ ਖੁਸ਼ੀ ਨੂੰ ਬਿਆਨ ਕਰਦੇ ਸਨ। ਹਰਕਤ, ਮਨੁੱਖ ਦੀ ਗਲਤ ਹਰਕਤ ਨੇ ਕੁਦਰਤ ਨੂੰ ਨਾਰਾਜ਼ ਕਰ ਦਿੱਤਾ ਹੈ। ਸੰਗ, ਕਿਸੇ ਅਪਾਹਿਜ ਦਾ ਸੰਗ ਨਹੀਂ ਰਚਣਾ ਚਾਹੀਦਾ। ਵੰਨਗੀ ਹੁੰਦੀ ਆ, ਵੰਨਗੀ ਦਾ ਅਰਥ ਹੈਗਾ ਵਾਕ ਬਣੂਗਾ ਫੁੱਲਾਂ ਦੀਆਂ ਕਈ ਵੰਨਗੀਆਂ ਬਾਗ ਵਿੱਚ ਲੱਗੀਆਂ ਸਨ। ਰੰਗ ਬੰਨ੍ਹਣਾ, ਤਾਂ ਇਸ ਦਾ ਵਾਕ ਹੈਗਾ ਮੁਟਿਆਰਾਂ ਨੇ ਗਿੱਧੇ ਵਿੱਚ ਰੰਗ ਬੰਨ੍ਹ ਦਿੱਤਾ। ਪਰੰਪਰਾ ਹੁੰਦੀ ਹੈਗੀ, ਤਾਂ ਇਸ ਦਾ ਵਾਕ ਹੈਗਾ ਖੁਸ਼ੀ ਦੇ ਮੌਕੇ ਗਿੱਧਾ ਭੰਗੜਾ ਪਾਉਣਾ ਪੰਜਾਬ ਦੀ ਪਰੰਪਰਾ ਹੈ। ਤਾਂ ਇਹ ਸੀਗੇ ਇਸ ਦੇ ਕੁਐਸਚਨ ਆਨਸਰ ਅਤੇ ਵਿਆਕਰਨ। ਅਤੇ ਹੁਣ ਆਪਾਂ ਕਰਾਂਗੇ ਵਿਆਕਰਨ ਦਾ ਕੁਐਸਚਨ। ਜਿਵੇਂ ਕਿ ਤੁਸੀਂ ਪਿਛਲੀ ਸ਼੍ਰੇਣੀ ਦੇ ਵਿੱਚ ਪੜ੍ਹਿਆ ਸੀਗਾ ਕਿ ਜਿਸ ਸ਼ਬਦ ਤੋਂ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਪ੍ਰਗਟ ਹੋਵੇ ਤਾਂ ਉਸਨੂੰ ਕਿਰਿਆ ਆਖਿਆ ਜਾਂਦਾ ਹੈ। ਜਿਵੇਂ ਕਿ ਗਾਉਂਦੀਆਂ, ਪਾਉਂਦੀਆਂ, ਸੁਣਾਵਾ ਜਾਂ ਭੇਜਦਾ ਆਦਿ। ਕਿਰਿਆ ਦੀ ਵੰਡ ਚਾਰ ਤਰ੍ਹਾਂ ਕੀਤੀ ਜਾ ਸਕਦੀ ਹੈ। ਪਹਿਲੀ ਪ੍ਰਕਾਰ ਦੀ ਵੰਡ ਹੈ ਜਿਹੜੀ ਉਹ ਹੇਠ ਲਿਖੇ ਹੈਗੀ, ਅਕਰਮਕ ਕਿਰਿਆ ਹੁੰਦੀ ਆ ਅਤੇ ਇੱਕ ਸਕਰਮਕ ਕਿਰਿਆ ਹੁੰਦੀ ਆ। ਜਿਹੜੀ ਅਕਰਮਕ ਕਿਰਿਆ ਹੁੰਦੀ ਆ, ਜਿਸ ਵਾਕ ਵਿੱਚ ਕੇਵਲ ਕਰਤਾ ਹੀ ਹੋਵੇ, ਕਰਮ ਨਾ ਹੋਵੇ, ਤਾਂ ਉਸਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਕਿ ਕੁੜੀਆਂ ਨੱਚਦੀਆਂ ਹਨ, ਬੱਚਾ ਹੱਸਦਾ ਹੈ। ਜਿਹੜੀ ਸਕਰਮਕ ਕਿਰਿਆ ਹੁੰਦੀ ਆ, ਜਿਹੜੇ ਵਾਕ ਵਿੱਚ ਕਿਰਿਆ ਦੇ ਨਾਲ ਕਰਤਾ ਹੈ ਵੀ ਹੁੰਦਾ ਹੈ ਅਤੇ ਕਰਮ ਵੀ ਹੁੰਦਾ ਹੈ, ਜਿੱਥੇ ਕਰਤਾ ਅਤੇ ਕਰਮ ਦੋਨੇ ਹੋਣ ਉਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ।
ਜਿਵੇਂ ਕਿ ਕੁੜੀਆਂ ਗਿੱਧਾ ਪਾ ਰਹੀਆਂ ਹਨ, ਬੱਚਾ ਕਿਤਾਬ ਪੜ੍ਹ ਰਿਹਾ ਹੈ। ਤਾਂ ਇਹ ਸੀਗੇ ਅੱਜ ਦੇ ਕੁਐਸਚਨ ਆਨਸਰ। I hope ਤੁਹਾਨੂੰ ਸਾਰਿਆਂ ਨੂੰ ਕੁਐਸਚਨ ਆਨਸਰ ਚੰਗੀ ਤਰ੍ਹਾਂ ਸਮਝ ਆਏ ਹੋਣਗੇ। ਜੇ ਵੀਡੀਓ ਅੱਛੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ। Thank you.